ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮਾਓਵਾਦੀਆਂ ਦਾ ਐਲਾਨ, ਸਰਕਾਰ ਨਹੀਂ ਹੋਵੇਗੀ ਕੋਈ ਸ਼ਾਂਤੀ ਗੱਲਬਾਤ, ਜਾਰੀ ਰਹੇਗਾ ਹਥਿਆਰਬੰਦ ਸੰਘਰਸ਼। ਮਾਓਵਾਦੀਆਂ ਕੇਂਦਰੀ ਬੁਲਾਰੇ ਅਬੇ ਨੇ ਕਿਹਾ ਕਿ ਉਹਨਾਂ ਦਾ ਪੋਲਿਟ ਬਿਊਰੋ ਮੈਂਬਰ ਸੋਨੂ ਦੇ ਕੇਂਦਰ ਸਰਕਾਰ ਨਾਲ ਸ਼ਾਂਤੀ ਗੱਲਬਾਤ ਸੰਬੰਧੀ ਵਾਇਰਲ ਪ੍ਰੈਸ ਨੋਟ ਨਾਲ ਕੋਈ ਸਬੰਧ ਨਹੀਂ ਹੈ। ਉਹਨਾਂ ਕਿਹਾ ਕਿ ਉਹ ਹਥਿਆਰ ਨਹੀਂ ਰੱਖਣਗੇ, ਉਹ ਲੋਕ ਉਹ ਇੱਕ ਇਨਕਲਾਬੀ ਸਮੂਹ ਬਣੇ ਰਹਿਣਗੇ ਅਤੇ ਵਾਇਰਲ ਪ੍ਰੈਸ ਨੋਟ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਮਾਓਵਾਦੀ ਕੇਂਦਰੀ ਕਮੇਟੀ ਨੇ ਕੇਂਦਰ ਸਰਕਾਰ ਨਾਲ ਸ਼ਾਂਤੀ ਗੱਲਬਾਤ ਦੀ ਸੰਭਾਵਨਾ ਤੋਂ ਇਨਕਾਰ ਕਰ ਦਿੱਤਾ ਹੈ। ਇੱਕ ਪ੍ਰੈਸ ਨੋਟ ਵਿੱਚ ਅਬੇ ਨੇ ਸਪਸ਼ਟ ਕੀਤਾ ਕਿ ਮਾਓਵਾਦੀ ਸੰਗਠਨ ਹਥਿਆਰ ਨਹੀਂ ਰੱਖੇਗਾ ਤੇ ਨਾ ਹੀ ਸ਼ਾਂਤੀ ਵਾਰਤਾ ਵਿੱਚ ਹਿੱਸਾ ਲਵੇਗਾ। ਕੇਂਦਰੀ ਕਮੇਟੀ ਦੇ ਬੁਲਾਰੇ ਅਬੇ ਨੇ ਇਸ ਸਬੰਧ ਵਿੱਚ ਇੱਕ ਪ੍ਰੈਸ ਪ੍ਰੈਸ ਬਿਆਨ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਕਿ ਪੋਲਿਟ ਬਿਊਰੋ ਮੈਂਬਰ ਸੋਨੂ ਨੇ ਉਹਨਾਂ ਦੇ ਨਾਮ ਇੱਕ ਪੱਤਰ ਜਾਰੀ ਕੀਤਾ ਹੈ। ਇਸ ਪੱਤਰ ਵਿੱਚ ਕਿਹਾ ਗਿਆ ਹੈ ਕਿ ਮਾਓਵਾਦੀ ਸੰਗਠਨ ਹਥਿਆਰ ਛੱਡ ਦੇਵੇਗਾ ਤੇ ਕੇਂਦਰ ਸਰਕਾਰ ਨਾਲ ਸ਼ਾਂਤੀ ਵਾਰਤਾ ਵਿੱਚ ਸ਼ਾਮਲ ਹੋਵੇਗਾ। ਹਾਲਾਂਕਿ ਮਾਓਵਾਦੀ ਸੰਗਠਨ ਨੇ ਹੁਣ ਕਿਹਾ ਹੈ ਕਿ ਮੈਨੂੰ ਸੋਨੂ ਦੁਆਰਾ ਜਾਰੀ ਪੱਤਰ ਦਾ ਕੋਈ ਮਹੱਤਵ ਨਹੀਂ ਹੈ। ਜਾਰੀ ਕੀਤਾ ਗਿਆ ਪੱਤਰ ਉਹਨਾਂ ਦਾ ਨਿੱਜੀ ਫੈਸਲਾ ਹੈ ਤੇ ਇਸ ਦਾ ਕੇਂਦਰੀ ਕਮੇਟੀ ਦੇ ਫੈਸਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮਾਓਵਾਦੀਆਂ ਨੇ ਕਿਹਾ ਕਿ ਸਰਕਾਰ ਨੇ ਪਹਿਲਾਂ ਸੀਨੀਅਰ ਮਾਓਵਾਦੀ ਨੇਤਾ ਬਸਵਰਾਜੂ ਦੇ ਸ਼ਾਂਤੀ ਵਾਰਤਾ ਲਈ ਯਤਨਾਂ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਸੀ। ਸ਼ਾਂਤੀ ਵਾਰਤਾ ਦੇ ਨਾਮ ਤੇ ਸਰਕਾਰ ਮਾਓਵਾਦੀ ਸੰਗਠਨ ਦੇ ਅੰਦਰ ਫੁੱਟ ਪਾ ਸਕਦੀ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਹਥਿਆਰਬੰਦ ਸੰਘਰਸ਼ ਨੂੰ ਤਿਆਗਣ ਤਿਆਗਣਾ ਉਹਨਾਂ ਦੇ ਇੱਕ ਇਨਕਲਾਬੀ ਅੰਦੋਲਨ ਨੂੰ ਸੋਧਵਾਦੀ ਪਾਰਟੀ ਵਿੱਚ ਬਦਲਣ ਦੇ ਬਰਾਬਰ ਹੋਵੇਗਾ। ਉਹ ਨਾ ਤਾਂ ਹਥਿਆਰ ਰੱਖਣਗੇ ਤੇ ਨਾ ਹੀ ਸ਼ਾਂਤੀ ਵਾਰਤਾ ਵਿੱਚ ਹਿੱਸਾ ਲੈਣਗੇ। ਮਾਓਵਾਦੀਆਂ ਨੇ ਕਿਹਾ ਕਿ ਸ਼ਾਂਤੀ ਵਾਰਤਾ ਲਈ ਜਾਰੀ ਕੀਤਾ ਗਿਆ ਪ੍ਰੈਸ ਨੋਟ ਨਕਲ ਸੀ, ਸੰਗਠਨ ਦਾ ਫੈਸਲਾ ਨਹੀਂ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।